ਲੈ ਵੀ ਮਿੱਤਰੋ, ਪਿੰਡ ਸ਼ਕੂਰ ਤੇ ਜ਼ਿਲ੍ਹਾ ਫਿਰੋਜ਼ਪੁਰ, ਹਰਪ੍ਰੀਤ ਵੀਰ ਦੇ ਘਰੋਂ ਵੀਡੀਓ ਕਵਰ ਕੀਤੀ ਆ। ਆ ਗਾਂ ਪੰਜਾਂ ਚਾਰਾਂ ਦਿਨਾਂ ਦੀ ਸੂਈ ਆ, ਦੂਜਾ ਸੂਆ ਸੂਈ ਦੇ ਥੱਲੇ 13-14 ਕਿਲੋ ਕੰਡੇ ਵਾਲਾ ਦੁੱਧ ਤਿਆਰ ਆ। ਮਗਰ ਇਹਦੇ ਵੱਛਾ ਵਾ ਮਿੱਤਰੋ, ਪੰਜ ਇਹਦੀ ਫੈਂਟ ਆਉਂਦੀ ਆ। ਖਰੀਦ ਲਿਓ ਉਹ ਜਿਹੜੇ ਭਰਾ ਦੇ ਮਨ ਨੂੰ ਭਾਉਂਦੀ ਆ। ਆ ਮੈਂਹ ਆ ਮਿੱਤਰੋ 10 ਦਿਨਾਂ ਦੀ ਕੱਚੀ, ਲੇਵੇ ਵਾਲੇ ਤਾਂ ਰਿਕਾਰਡ ਹਜੇ ਨੇ ਤੋੜਨੇ ਆ। ਦੂਜਾ ਸੂਆ ਝੋਟੀ ਆ, ਇਹ ਵੀ ਬਾਕਮਾਲ ਆ। ਥੱਲੋਂ ਮਿੱਤਰੋ ਖਲਾਰਾ ਖਲੂਰਾ ਵੇਖੋ ਕੇਰਾਂ ਦੀ ਤੁਸੀਂ, ਬਾਕਮਾਲ ਬਰੀਕੀ ਬਰੂਕੀ ਮੈਂਹ ਦੀ। ਕਰੀ ਵੀਰੇ ਲੇਵਾ ਵਿਖਾ ਦਈਏ ਇੱਕ ਵਾਰੀ ਮੈਂਹ ਦਾ। ਹਾਂ, ਇੱਥੇ ਵੇਖੋ ਬਾਈ ਮਿੱਤਰੋ, ਲਾਉਂਦੀ ਨਾ ਜੁਗਾੜ ਥੱਲੇ। ਹਜੇ ਤਾਂ 10 ਦਿਨਾਂ ਨੂੰ ਮੈਂਹ ਤੋਂ ਤੁਰਿਆ ਨਹੀਂ ਜਾਣਾ। ਪਲੀ ਸੰਭੀ ਵਜਨਦਾਰ ਤੇ ਸ਼ਾਨਦਾਰ ਮੈਂਹ ਆ। ਇਹਦਾ ਰੇਟ 1,15,000 ਆ, ਵੈੜ ਦਾ ਰੇਟ 65,000 ਆ। ਜੇ ਜੋੜਾ ਲੈਣਾ ਤਾਂ ਮਿੱਤਰੋ 1,80,000 ਬਣਦਾ ਵਾ। ਖੁੱਲ੍ਹਾ ਮਾਣ ਤਾਣ ਕਰ ਦੂਗਾ ਬਾਈਆਂ ਦਾ, ਕੋਈ ਗੱਲ ਨਹੀਂ, ਵੇਚਣ ਵਾਲੇ ਵੀ ਮਾਲ ਬਾਈ ਤੋਂ ਜਾਂਦੇ ਆ। ਬਾਈ ਮਿਲਦਾ ਨਹੀਂ ਛੇਤੀ, ਖਾਣੇ ਖਾਂਦੇ ਧੱਕੇ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਧੰਨਵਾਦ। ਪਿੰਡ ਸ਼ਕੂਰ ਤੇ ਜ਼ਿਲ੍ਹਾ ਫਿਰੋਜ਼ਪੁਰ, ਹਰਪ੍ਰੀਤ ਵੀਰ ਦਾ ਨਾਮ।